ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਣੇ ਜਿਨ੍ਹਾਂ ਦੇ ਵਾਲ ਜ਼ਿਆਦਾ ਝੜਦੇ ਨੇ ਜਾਂ ਉਮਰ ਤੋਂ ਪਹਿਲਾਂ ਚਿੱਟੇ ਹੁੰਦੇ ਨੇ ਜਾਂ ਜੜ੍ਹਾਂ ਕਮਜ਼ੋਰ ਨੇ ਵਾਲਾਂ ਦੀਆਂ, ਅਤੇ ਇਸ ਲਈ ਉਹਨਾਂ ਲਈ ਆਪਾਂ ਇੱਕ ਤੇਲ ਤਿਆਰ ਕਰਨ ਲੱਗੇ ਹਾਂ। ਅਤੇ ਇਹ ਤੇਲ ਦੇ ਵਿੱਚ ਆਪਾਂ ਦੋ ਪੱਤੇ ਵੱਡੇ ਐਲੋਵੀਰਾ ਦੇ, ਇਹਨਾਂ ਨੂੰ ਵੀ ਧੋ ਲਿਆ ਆਪਾਂ, ਧੋ ਇਹਨਾਂ ਇਹ ਸੁਕਾ ਲਏ, ਪੂੰਝ ਲਏ ਕੱਪੜੇ ਨਾਲ। ਅਤੇ ਆਹ ਜਿਹੜਾ ਕੜ੍ਹੀ ਪੱਤਾ ਵਾ, ਇਹ ਪੱਖੇ ਥੱਲੇ ਪਾ ਰੱਖਿਆ ਮੈਂ, ਅਤੇ ਇਹ ਥੋੜ੍ਹਾ ਜਿਹਾ ਸੁੱਕਣ 'ਤੇ ਹਜੇ ਟਾਈਮ ਲੱਗਦਾ। ਇਹ ਸੁੱਕੂਗਾ, ਫਿਰ ਆਪਾਂ ਤੇਲ ਤਿਆਰ ਕਰਦੇ ਹਾਂ ਅਤੇ ਮੈਂ ਤੁਹਾਨੂੰ ਸਾਰੀ ਵੀਡੀਓ ਦਿਖਾਊਂਗੀ। ਤੁਸੀਂ ਵੀ ਕਿਸੇ ਦੇ ਵੀ ਵਾਲ ਝੜਦੇ ਹੋਣ ਤਾਂ ਇਹ ਤੇਲ ਤਿਆਰ ਕਰਕੇ, ਕਿਉਂਕਿ ਮੈਂ ਖੁਦ ਤਿਆਰ ਕਰਦੀ ਹਾਂ, ਹੁਣ ਵੀ ਮੈਂ ਖੁਦ ਆਪਣੇ ਲਈ ਤਿਆਰ ਕਰ ਰਹੀ ਹਾਂ। ਮੈਂ ਕਿਹਾ ਚੱਲ ਵੀ ਆਪਾਂ ਦੋਸਤਾਂ ਨਾਲ ਵੀ ਸ਼ੇਅਰ ਕਰ ਲਈਏ। ਅਤੇ ਖਾਲਸਾ ਜੀ, ਇਹ ਨੈਚੁਰਲੀ ਚੀਜ਼ਾਂ, ਇਹਦੇ ਵਿੱਚ ਕੋਈ ਵੀ ਆਪਾਂ ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਪਾਉਂਦੇ ਹੈਗੇ ਅਤੇ ਵੈਸੇ ਇਹਨਾਂ ਚੀਜ਼ਾਂ ਤੋਂ ਹੀ ਤਿਆਰ। ਇਹਨੂੰ ਸੁੱਕ ਜਾਣ ਦਿਓ ਥੋੜ੍ਹਾ ਜਿਹਾ, ਮਤਲਬ ਹਵਾ ਲੱਗ, ਪੱਖਾ ਮੈਂ ਛੱਡ ਰੱਖਿਆ ਵਾ। ਅਤੇ ਆਹ ਤਾਂ ਮੇਰੇ ਸੁੱਕ ਗਏ ਆ, ਅਤੇ ਫਿਰ ਮੈਂ ਤੁਹਾਨੂੰ ਇਹ ਤੇਲ ਬਣਾ ਕੇ ਦਿਖਾਉਣੀ ਆ ਵੀ ਕਿੱਦਾਂ ਤਿਆਰ ਕਰਨਾ ਆਪਾਂ ਤੇਲ। ਠੀਕ ਹੈ ਜੀ, ਹੁਣ ਆਪਾਂ ਤੇਲ ਬਣਾਉਂਦੇ ਆ। ਠੀਕ ਹੈ ਜੀ। ਦੇਖੋ ਜੀ, ਆਪਣੇ ਨਾ ਪੱਤੇ ਸੁੱਕ ਗਏ ਆ ਆਹ, ਤੇ ਦੋ ਆਪਾਂ ਵਿੱਚ ਪਿਆਜ਼ ਪਾਵਾਂਗੇ। ਤੇ ਪਿਆਜ਼ ਆਪਾਂ ਲੈਣੇ ਹੁੰਦੇ ਆ ਇਹ ਵਾਈਟ, ਇਹ ਜਿਹੜੇ ਰੈੱਡ ਜਿਹੇ ਹੁੰਦੇ ਆ ਜ਼ਿਆਦਾ, ਉਹ ਨਾ ਪਿਆਜ਼ ਲਵੇ, ਆਹ ਵਾਲੇ ਪਿਆਜ਼ ਲਵੇ, ਕਿਉਂਕਿ ਮੈਂ ਨਾ ਦੋ ਦੋ ਨਾਰੀਅਲ ਦੀਆਂ ਪਾਉਣੀਆਂ ਨੇ ਆਹ ਡੱਬੀਆਂ ਇੱਦਾਂ ਦੀਆਂ, ਅਤੇ ਇਹਦੇ ਵਿੱਚ ਦੋ ਪਿਆਜ਼ ਹੀ ਬਹੁਤ ਨੇ, ਕਿਉਂਕਿ ਤੇਲ ਮੇਰੇ ਕੋਲੇ ਇੰਨਾ ਹੀ ਬਣਾਉਣਾ ਮੈਂ ਤੇਲ। ਅਤੇ ਦੋ ਆਪਣੇ ਕੋਲੇ ਆਹ ਐਲੋਵੀਰਾ ਨੇ, ਅਤੇ ਹੁਣ ਆਪਾਂ ਇਹਦੇ ਪੱਤੇ ਲਾਹ ਲੈਂਦੇ ਹਾਂ ਅਤੇ ਫਿਰ ਮੈਂ ਕੜਾਹੀ 'ਚ ਤੁਹਾਨੂੰ ਤੇਲ ਪਾ ਕੇ ਦਿਖਾਉਣੀ ਆ। ਦੇਖੋ ਜੀ, ਆਪਾਂ ਇਹਨਾਂ ਨੂੰ ਐਂ ਪੱਤਿਆਂ ਨੂੰ ਸਾਰਿਆਂ ਨੂੰ ਸੂਤ ਲੈਂਦੇ ਆ।
ਆਪਾਂ ਨਾ ਜਿਹੜੇ ਆ ਬਰੀਕ ਬਰੀਕ ਕੰਡੇ ਜਿਹੇ ਨੇ ਇਹਨਾਂ ਦੇ, ਇਹ ਆਪਾਂ ਲਾਹ ਦਿੰਦੇ ਆ ਦੋਨਾਂ ਸਾਈਡਾਂ। ਆਹ ਵੀ ਅੱਗੋਂ ਨੂੰ ਥੋੜ੍ਹਾ ਜਿਹਾ ਕੱਟ ਦਿਆਂਗੇ ਤੇ ਇੱਥੋਂ ਵੀ ਥੋੜ੍ਹਾ ਜਿਹਾ ਕੱਟ ਦਿਆਂਗੇ। ਕੰਡੇ ਆਪਾਂ ਲਾਹ ਦਿਆਂਗੇ। ਫਿਰ ਇਹਨਾਂ ਦੇ ਆਪਾਂ ਪਤਲੇ ਪਤਲੇ ਪੀਸ ਕਰਾਂਗੇ। ਆਹ ਥੋੜ੍ਹਾ ਜਿਹਾ ਆਪਾਂ ਕੱਟ ਦਿੰਦੇ ਹਾਂ ਇੱਥੋਂ, ਇਹ ਸਹੀ ਨਹੀਂ ਹੁੰਦਾ। ਤੇ ਇਹਨੂੰ ਪੀਸ ਨੂੰ, ਇਹ ਨਾ ਗਰੰਟੀ ਹੈ ਜੀ, ਕੇਸਾਂ ਨੂੰ ਬਿਲਕੁਲ ਵਧੀਆ ਰੱਖਦਾ ਵਾ। ਇਹ ਨਹੀਂ ਹੈਗਾ ਵੀ ਕੇਸ ਕਿਸੇ ਦੇ ਝੜਦੇ ਆ ਜਾਂ ਕਿਸੇ ਦੇ ਉਮਰ ਤੋਂ ਪਹਿਲਾਂ ਬੱਗੇ ਹੁੰਦੇ ਆ। ਇਹ ਕੇਸਾਂ ਦੀ ਇੰਨੀ ਮਤਲਬ ਵਧੀਆ ਰੱਖਦਾ ਕੇਸਾਂ ਨੂੰ। ਤੇ ਹੁਣ ਆਪਾਂ ਨਾ ਇਹਦੇ ਪਤਲੇ ਪਤਲੇ ਪੀਸ ਕੱਟਾਂਗੇ ਇਸ ਤਰ੍ਹਾਂ ਕਰਕੇ। ਅਸੀਂ ਕਿਉਂਕਿ ਜੇ ਪਤਲੇ ਪੀਸਾਂ ਦੇ ਨਾਲ ਨਾ ਫਿਰ ਇਹਦਾ ਅਰਕ ਛੇਤੀ ਨਿਕਲ ਜਾਂਦਾ। ਲਓ ਜੀ, ਆਪਾਂ ਪਾਉਣ ਲੱਗੇ ਨਾਰੀਅਲ ਦਾ ਤੇਲ। ਇਹਦੇ ਵਿੱਚ ਆਪਾਂ ਸਰ੍ਹੋਂ ਦੇ ਤੇਲ 'ਚ ਵੀ ਬਣਾ ਸਕਦੇ ਹੁੰਦੇ ਆ, ਤੇ ਮੈਂ ਆਹ ਦੋ ਡੱਬੀਆਂ ਨਾਰੀਅਲ ਦੇ ਤੇਲ ਦੀਆਂ ਪਾਈਆਂ ਜੀ। ਤੇ ਇਹਨੂੰ ਹੁਣ ਮਿੱਠ ਮੱਠੀ ਅੱਗ ਤੇ ਇਹ ਰਿੱਝੂਗਾ। ਤੇ ਆਹ ਆਪਣਾ ਕੜ੍ਹੀ ਪੱਤਾ, ਆਹ ਦੋ ਪਿਆਜ਼ ਤੇ ਆਹ ਆਪਣਾ ਐਲੋਵੇਰਾ। ਠੀਕ ਹੈ ਜੀ। ਆਪਾਂ ਹੁਣ ਕੜ੍ਹੀ ਪੱਤਾ ਇਹਦੇ ਵਿੱਚ, ਕੜ੍ਹੀ ਪੱਤਾ ਨਾ ਸਾਰਾ ਨਹੀਂ ਪਾਉਂਦੀ ਮੈਂ, ਥੋੜ੍ਹਾ ਰੱਖੂੰਗੀ।
ਆਹ ਆਪਾਂ ਇਹਦੇ 'ਚ ਪਾਏ ਆ ਕਲੌਂਜੀ, ਸੌਰੀ, ਮੇਥੀ ਦਾਣਾ। ਆਹ ਦੇਖੋ ਜੀ, ਪਾਏ ਤਕਰੀਬਨ 2 ਚਮਚਿਆਂ ਦੇ ਹਿਸਾਬ ਨਾਲ, ਕਿਉਂਕਿ ਤੇਲ ਥੋੜ੍ਹਾ ਨਾ, ਮੈਂ ਤੇਲ ਥੋੜ੍ਹਾ ਹੀ ਬਣਾਉਣ ਲੱਗੀ ਆ, ਮੈਂ ਆਪਦੇ ਲਈ ਤੇਲ ਬਣਾਉਣੀ ਆ ਇਹ, ਠੀਕ ਹੈ। ਤੇ ਇਸ ਤਰ੍ਹਾਂ ਇਹਨੂੰ ਹਲਕੇ ਹਲਕੇ ਹਿਲਾਉਂਦੇ ਰਹਿਣਾ। ਛੋਟੇ ਗੈਸ 'ਤੇ ਧਰਿਆ ਮੈਂ। ਆਹ ਪਾਈ ਵਿੱਚ ਕਲੌਂਜੀ, ਵੈਸੇ 1 ਚਮਚੇ ਦਾ ਅੰਦਾਜ਼ਾ ਹੁੰਦਾ ਤੇ ਮੈਂ ਇਹਦੇ ਵਿੱਚ ਉਸ ਹਿਸਾਬ ਨਾਲ ਪਾਤੀ ਕਲੌਂਜੀ ਤੇ ਮੇਥੀ, ਗੰਢਾ, ਕੜ੍ਹੀ ਪੱਤਾ, ਐਲੋਵੀਰਾ। ਇਹ ਤੇਲ ਮੈਂ ਤਿਆਰ ਕਰਨ ਲੱਗੀ ਹਾਂ ਜੀ ਤੇ ਮੈਂ ਖੁਦ ਇਹ ਤੇਲ ਵਰਤਦੀ ਹਾਂ, ਤੇ ਇਸ ਲਈ ਮੈਂ ਤਾਂ ਤੁਹਾਨੂੰ ਮੈਂ ਕਿਹਾ ਚੱਲ ਨਾਲੇ ਮੇਰਾ ਤੇਲ ਬਣ ਜੂ, ਨਾਲੇ ਮੇਰੇ ਭੈਣ ਭਰਾਵਾਂ ਨਾਲ ਸ਼ੇਅਰ ਹੋ ਜੂਗੀ। ਤੇ ਆਪਾਂ ਹੁਣ ਇਹਨੂੰ ਜਦੋਂ ਇਹਨੂੰ ਹੌਲੀ ਹੌਲੀ ਹਿਲਾਉਂਦੇ ਰਵਾਂਗੇ ਤੇ ਵਿੱਚ ਦੇਖਦੇ ਰਵਾਂਗੇ। ਛੋਟੇ ਚੁੱਲ੍ਹੇ 'ਤੇ ਮੈਂ ਇਹਨੂੰ ਰੱਖਿਆ, ਕਿਉਂਕਿ ਘੱਟ ਗੈਸ ਨਾਲ ਬਣਾਉਣਾ ਹੁੰਦਾ ਇਹ। ਜਦੋਂ ਹੌਲੀ ਹੌਲੀ ਅਰਕ ਨਿਕਲੂਗਾ, ਫਿਰ ਆਪਾਂ ਪੂਰੀ ਰਾਤ ਇਹਨੂੰ ਢੱਕ ਕੇ ਰੱਖ ਦਾਂਗੇ ਤੇ ਸੁਬਾਹ ਫਿਰ ਆਪਾਂ ਇਹਨੂੰ ਪੁਣਾਂਗੇ। ਤੇ ਹੁਣ ਇਹ ਪੂਰਾ ਰਿੱਝ ਰਿਹਾ ਤੇਲ ਤੇ ਇਹਨੂੰ ਹੁਣ ਸਿਮ ਸਿਮ ਗੈਸ ਤੇ ਰਿੱਝੀ ਜਾਂਦਾ। ਤੇ ਮੈਂ ਦੋ ਡੱਬੀਆਂ ਹੀ ਬਣਾਈਆਂ ਆਹ ਤੇਲ ਦੀਆਂ। ਤੇ ਜੇ ਮਤਲਬ ਆਹ ਮੇਰੇ ਕੋਲੇ ਅਰੰਡੀ ਦਾ ਤੇਲ ਆ। ਇਹ ਅਰੰਡੀ ਦਾ ਤੇਲ ਮੈਂ ਜਮਾਂ ਜਦੋਂ ਪਾਉਣਾ, ਇਹ ਤੇਲ ਤਿਆਰ ਹੋ ਗਿਆ। ਅਰੰਡੀ ਦਾ ਤੇਲ ਆਪਾਂ ਗੈਸ ਬੰਦ ਕਰਕੇ ਪਾਵਾਂਗੇ ਜੀ, ਠੀਕ ਹੈ। ਉਹ ਮੈਂ ਤੁਹਾਨੂੰ ਫਿਰ ਦੱਸਦੀ ਹਾਂ, ਤੇਲ ਨੂੰ ਤਿਆਰ ਹੋ ਜਾਣ ਦਿਓ। ਆਪਾਂ ਇਹਨੂੰ ਇੱਕ ਦੋ ਵਾਰੀ ਵਿੱਚ ਦੇਖ ਲਾਂਗੇ। ਵੇਖੋ, ਇਹਨਾਂ ਦਾ ਰੰਗ ਬਦਲ ਗਿਆ ਨਾ, ਕਿਉਂਕਿ ਐਲੋਵੇਰਾ ਦੇ ਵਿੱਚ ਵੀ ਪਾਣੀ ਹੁੰਦਾ, ਤੁਹਾਨੂੰ ਪਤਾ। ਤੇ ਆਹ ਇਹਦੀ ਝੱਗ ਬਣੀ ਜਾਂਦੀ ਆ। ਤੇ ਇਹ ਜਿਹਨੇ ਵੀ ਮੇਰੇ ਭੈਣ ਭਰਾ ਨੇ ਬਣਾਉਣਾ ਹੋਵੇ, ਹਮੇਸ਼ਾ ਲੋਹੇ ਦੀ ਕੜਾਹੀ ਵਿੱਚ ਬਣਾਇਓ, ਕਿਉਂਕਿ ਲੋਹੇ ਦੀ ਕੜਾਹੀ ਵਿੱਚ ਤੁਹਾਨੂੰ ਵੀ ਪਤਾ ਵੀ ਆਇਰਨ ਹੁੰਦਾ, ਇਸ ਕਰਕੇ ਕੇਸਾਂ ਵਾਸਤੇ ਬਹੁਤ ਸਹੀ ਹੁੰਦਾ ਲੋਹੇ ਦੀ ਕੜਾਹੀ 'ਚ। ਤੇ ਇਹਨੇ ਜਦੋਂ ਜਮਾਂ ਤੇਲ ਛੱਡਤਾ ਨਾ, ਤੇ ਉਦੋਂ ਆਪਾਂ ਇਹਦੇ 'ਚ ਅਰੰਡੀ ਦਾ ਤੇਲ ਪਾਵਾਂਗੇ। ਚਲੋ, ਇਹ ਰਿੱਝ ਰਿਹਾ ਹੁਣ, ਦੇਖ ਲਓ। ਦੇਖੋ ਜੀ, ਆਪਣਾ ਤੇਲ ਨਾ ਹੁਣ ਬਣ ਗਿਆ, ਇਹਨਾਂ ਨੇ ਛੱਡਤਾ। ਜਿੰਨਾ ਜਦੋਂ ਕੜ੍ਹੀ ਪੱਤਾ ਸੁੱਕ ਜੇ ਨਾ, ਉਹਨੂੰ ਦੇਖ ਲਿਆ ਇਸ ਤਰ੍ਹਾਂ ਕਰਕੇ ਵੀ ਇਹ ਹੁਣ ਆਪਣਾ ਜੇ ਆਹ ਇੱਕ ਮਿੰਟ, ਥੱਲੇ ਉਹ ਗਰਮ ਆ। ਆਹ ਦੇਖੋ, ਇਹਨੂੰ ਦੇਖ ਲਿਓ ਵੀ ਆਹ ਭੁਰਨ ਲੱਗ ਗਿਆ ਵੀ ਹੁਣ ਭੁਰਨ ਲੱਗ ਗਿਆ ਨਾ ਆਪਣਾ ਕੜ੍ਹੀ ਪੱਤਾ।
ਜਦੋਂ ਆਪਣਾ ਕੜੀ ਪੱਤਾ, ਮੇਰੀ ਇੱਧਰ ਦਾਲ ਵੀ ਧਰੀ ਪਈ ਹੈ ਜੀ ਆਹ ਕੁੱਕਰ 'ਚ। ਤੇ ਆਹ ਵੇਖੀ ਨਾ, ਜਦੋਂ ਕੜੀ ਪੱਤਾ ਭੁਰਨ ਲੱਗ ਜੇ ਤੇ ਉਦੋਂ ਫਿਰ ਗੈਸ ਬੰਦ ਕਰ ਦਿਓ। ਹੁਣ ਆਹ ਗੈਸ ਆਪਾਂ ਬੰਦ ਕਰ ਦਿਆਂਗੇ। ਠੀਕ ਹੈ, ਗੈਸ ਬੰਦ ਕਰਤਾ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਇਹਦੇ ਵਿੱਚ ਅਰੰਡੀ ਦਾ ਤੇਲ। ਜੇ ਕਿਸੇ ਨੇ ਜੈਤੂਨ ਦਾ ਪਾਉਣਾ ਹੋਵੇ ਤਾਂ ਜੈਤੂਨ ਦਾ ਵੀ ਪਾ ਸਕਦੇ ਹੁੰਦੇ ਹੋ, ਤੇ ਜੇ ਕਿਸੇ ਨੇ ਮਤਲਬ ਬਦਾਮ ਦਾ ਪਾਉਣਾ ਹੋਵੇ, ਮੈਂ ਆਹ ਪਾਉਂਗੀ ਅਰੰਡੀ ਦਾ ਤੇਲ। ਜਿਹੜਾ ਅਰੰਡੀ ਦਾ ਤੇਲ ਪਾਉਣਾ ਹੁੰਦਾ ਨਾ ਜੀ, ਉਹਨੂੰ ਆਪਾਂ ਗੈਸ ਬੰਦ ਕਰਕੇ ਹੀ ਪਾਉਣਾ ਹੁੰਦਾ। ਆਹ ਦੇਖੋ, ਆਪਾਂ ਅਰੰਡੀ ਦਾ ਤੇਲ ਵਿੱਚ ਪਾਤਾ ਪੂਰਾ ਹੀ, ਪੂਰੀ ਸ਼ੀਸ਼ੀ ਮੈਂ ਪਾਤੀ, ਕਿਉਂਕਿ ਮੈਂ ਛੋਟੀ ਸ਼ੀਸ਼ੀ ਲਈ ਆ। ਤੇ ਜੇ ਆਪਾਂ ਤਿੰਨ ਨਾਰੀਅਲ ਦੀਆਂ ਡੱਬੀਆਂ ਲਵਾਂਗੇ, ਫਿਰ ਇਹ ਤੋਂ ਥੋੜ੍ਹੀ ਜਿਹੀ ਵੱਡੀ ਸ਼ੀਸ਼ੀ ਪਾਉਣੀ ਪੈਂਦੀ ਆਪਾਂ ਨੂੰ। ਤੇ ਮੈਂ ਆਹ ਅਰੰਡੀ ਦਾ ਤੇਲ ਵਿੱਚ ਪਾਤਾ ਕਿ ਇਹ ਵਾਲਾਂ ਨੂੰ ਬਹੁਤ ਜ਼ਿਆਦਾ ਫਾਇਦਾ ਕਰਦਾ। ਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਇਹ ਆਪਦੇ ਲਈ ਬਣਾ ਰਹੀ ਹਾਂ, ਕਿਉਂਕਿ ਮੈਂ ਵਰਤਦੀ ਹਾਂ ਇਹ। ਤੇ ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਮਿਕਸ ਕਰਕੇ ਛੱਡਤਾ ਤੇ ਹੁਣ ਆਪਾਂ ਇਹਨੂੰ ਦੇਖਾਂਗੇ ਕੱਲ੍ਹ ਨੂੰ, ਤੇ ਫਿਰ ਕੱਲ੍ਹ ਨੂੰ ਤੁਹਾਨੂੰ ਵਿਖਾਵਾਂਗੇ ਪੁਣ ਕੇ। ਤੇ ਹੁਣ ਮੈਂ ਇਹਨੂੰ ਮਿਕਸ ਕਰਕੇ ਆਵੇ, ਇਹ ਆਹ ਸੁੱਕ ਕੇ ਜਮਾਂ ਮੇਥੀ ਦਾਣਾ ਵਗੈਰਾ ਸਾਰੇ ਫੁੱਲ ਗਏ। ਤੇ ਹੁਣ ਆਪਣਾ ਤੇਲ ਤਿਆਰ ਆ ਤੇ ਆਪਾਂ ਇਹਨੂੰ ਇੱਕ ਰਾਤ ਪੂਰਾ ਢੱਕ ਕੇ ਰੱਖਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਪੁਣਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਜੀ। ਦੇਖੋ ਜੀ, ਆਪਾਂ ਇਹ ਰਾਤ ਦਾ ਬਣਾ ਕੇ ਰੱਖਿਆ ਹੋਇਆ ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਕੱਢਾਂਗੇ, ਤੇਲ ਨੂੰ ਨਿਚੋੜਾਂਗੇ। ਤੇ ਜਿੰਨਾ ਕੁ ਤੇਲ ਇਸ ਤਰ੍ਹਾਂ ਹੋਇਆ ਆਪਣਾ, ਉਨਾ ਕੁ ਆਪਾਂ ਕੱਢ ਲਾਂਗੇ। ਦੂਜਾ ਫਿਰ ਆਪਾਂ ਕੱਪੜੇ ਨਾਲ ਨਿਚੋੜ ਕੇ ਕਰਾਂਗੇ। ਇਹਨੂੰ ਕੰਚ ਦੀ ਸ਼ੀਸ਼ੀ 'ਚ ਪਾ ਕੇ ਰੱਖਣਾ ਹੁੰਦਾ ਜੀ। ਆਹ ਤੇਲ ਆਪਣਾ ਜਿਹੜਾ ਹੈਗਾ ਆਈ ਜਾਂਦਾ, ਜਿੰਨਾ ਕੁ ਆਉਂਦਾ ਠੀਕ ਆ।
ਜਾ ਕੁੰਡਾ ਖੋਲ ਬਾਹਰੋਂ। ਤੇ ਮੈਂ ਬਾਹਰੋਂ ਖੋਲ ਲੈ ਖੜ ਕੇ। ਫੋਨ ਜਾਂ ਕਰ ਰੱਖੀ ਰਹਿੰਦੀ 24 ਘੰਟੇ। ਫੋਨ ਵੀ ਲੈ ਕੇ ਬੈਠੀ ਰਹਿੰਦਾ ਰਾਤ ਨੂੰ।
ਮੁੜ ਕੇ ਆਪਾਂ ਨਾ ਇਹਨੂੰ ਮਲਮਲ ਦੇ ਕੱਪੜੇ ਨਾਲ ਨਿਚੋੜਾਂਗੇ ਜੀ। ਤੇ ਇਹ ਤੁਸੀਂ ਜੇ ਨਹਾਉਣ ਤੋਂ ਪਹਿਲਾਂ ਲਾਉਣਾ ਤਾਂ ਪਹਿਲਾਂ ਵੀ ਲਾ ਸਕਦੇ ਹੋ, ਤੇ ਜੇ ਬਾਅਦ 'ਚ ਵੀ ਲਾਉਣਾ ਤੇ ਬਾਅਦ 'ਚ ਵੀ ਲਾ ਸਕਦੇ ਹੋ, ਕੋਈ ਡਰ ਨਹੀਂ ਇਹਦਾ, ਕਿਉਂਕਿ ਨੈਚੁਰਲੀ ਚੀਜ਼ਾਂ ਨੇ ਇਹਦੇ ਵਿੱਚ ਤੇ ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ ਜਿਹਦਾ ਕੋਈ ਸਾਈਡ ਇਫੈਕਟ ਹੋਵੇ, ਹੈ ਨਾ।
ਪੂਰੇ 2 ਘੰਟੇ ਬਾਅਦ ਮੁੜੇ ਆਪਾਂ। ਤੇ ਫੋਨ ਹੀ ਵੇਖਣਾ ਹੁੰਦਾ ਤਾਂ ਹੁਣ ਮਰ ਲੈ। ਭੈਣ ਜੀ।
ਇਹ ਤੇਲ ਆਪਾਂ ਕੱਢ ਲਿਆ ਜੀ। ਤੇ ਹੁਣ ਆਪਾਂ ਨਾ ਜਿਹੜਾ ਇਹ ਵਾਲਾ ਗਰਮ ਮਸਾਲਾ ਜਿਹੜਾ ਆਪਾਂ ਇਹ ਸਾਰਾ ਇਹਨੂੰ ਇੱਕ ਵਾਰ ਤਾਂ ਮੈਂ ਨਿਚੋੜ ਲਿਆ ਤੇ ਦੂਸਰੀ ਵਾਰ ਮੈਂ ਇਹਨੂੰ ਸਾਰੇ ਨੂੰ ਹੁਣ ਨਿਚੋੜ ਲੂੰਗੀ ਕਾਟਨ ਦੇ ਕੱਪੜੇ 'ਚ ਪਾ ਕੇ। ਕੜਾਹੀ ਆਪਾਂ ਟੇਢੀ ਕਰਕੇ ਰੱਖ ਦਿੰਦੇ ਹਾਂ, ਜਿਹੜਾ ਕੋਈ ਤੇਲ ਹੋਇਆ ਉਹ ਇਹਦੇ ਵਿੱਚ ਆ ਜਾਊਗਾ।
ਤੇ ਜਿਹੜਾ ਆਪਣਾ ਆਹ ਇਹ ਆਪਾਂ ਸਾਰਾ ਨਿਚੋੜ ਲੈਂਦੇ ਹਾਂ। ਇਹਦੇ ਵਿੱਚ ਤੇਲ ਆ। ਆਹ ਦੇਖੋ, ਪੂਰਾ ਇਹਨੂੰ ਜ਼ੋਰ ਨਾਲ ਆਪਾਂ ਨੱਪ ਲਾਂਗੇ, ਕਿੰਨਾ ਤੇਲ ਇਹਦੇ ਵਿੱਚ ਆ। ਤੇ ਹਜੇ ਆਪਾਂ ਕੜਾਹੀ ਟੇਢੀ ਕਰਕੇ ਰੱਖੀ, ਇਹਦੇ ਵਿੱਚ ਵੀ ਤੇਲ ਹੋਊਗਾ।
ਸਾਡੇ ਕਰਕੇ ਕਿਸੇ ਵੇਖੜਾ ਕਦੋਂ ਸਾਨੂੰ 2 ਘੰਟੇ ਮਗਰ ਉਦੋਂ ਨਾ ਸੀ, ਘੰਟਾ ਖੜਾ ਰਿਹਾ ਬਾਹਰ ਕੇ। ਤੈਨੂੰ ਮੱਝਾਂ ਦੀ ਪਹਿਲਾਂ ਨਹਾ ਲੈਂਦੀ।
ਜੇ ਮੈਂ ਪਹਿਲਾਂ ਨਹਾਉਣ ਜਾ ਲੈਂਦੀ ਫਿਰ ਤੁਸੀਂ ਕਹਿਣਾ ਸੀ ਆਪ ਨਹੀਂ ਨਹਾ ਸਕਦੀ ਸੀ।
ਅਸੀਂ 2 ਘੰਟੇ ਲਾ ਕੇ ਆਏ ਆ, ਪੂਰੇ 2 ਘੰਟੇ। ਅੱਗੋਂ ਪਿੱਛੋਂ ਟ੍ਰੈਫਿਕ ਜਾਮ ਲੱਗਾ ਉੱਤੇ।
ਫਿਰ ਤੁਸੀਂ ਕਹਿਣਾ ਸੀ ਵੀ ਆਪ ਨਹੀਂ ਨਹਾਏ ਜਦੋਂ ਅਸੀਂ ਗੇਟ ਮੂਹਰੇ ਖੜੇ ਰਹੇ, ਫਿਰ ਵੀ ਤੁਸੀਂ ਕਹਿਣਾ ਸੀ।
15 ਮਿੰਟ ਖੜਾ ਰਿਹਾ ਮੈਂ ਬਾਹਰ ਕੀ।
ਹਾਏ, ਚੁੱਪ ਕਰ ਜਾ।
ਫਿਰ ਵੀ ਤੁਸੀਂ ਕਹਿਣਾ ਸੀ ਕਿ ਵੀ ਗੇਟ ਮੂਹਰੇ ਮੈਨੂੰ ਪਤਾ ਨਾ ਚਾਹੀਦਾ ਪਹਿਲਾਂ ਹੀ ਨਹਾਉਣਾ।
ਕਹਿਣਾ ਸੀ ਤੈਨੂੰ ਡੀਸੀ ਨੂੰ।
ਕਿਵੇਂ ਮੈਂ ਤਾਂ ਸੈੱਟ ਕਿਉਂ ਨਹੀਂ ਹੁੰਦਾ?
ਆਹ ਦੇਖੋ ਜੀ, ਆਪਣਾ ਤੇਲ ਬਣ ਕੇ ਹੋ ਗਿਆ ਪੂਰਾ ਤਿਆਰ। ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਜੇ ਤੁਹਾਨੂੰ ਕੁਛ ਪੁੱਛਣਾ ਤਾਂ ਮੈਨੂੰ ਪੁੱਛ ਵੀ ਸਕਦੇ ਹੋ। ਇਸ ਤਰ੍ਹਾਂ ਤੇਲ ਬਣਾ ਕੇ ਨਹਾਉਣ ਤੋਂ ਪਹਿਲਾਂ ਲਾਓ ਤੁਸੀਂ, ਅਤੇ ਜੇ ਰਾਤ ਨੂੰ ਲਾ ਲਓ ਤਾਂ ਸੁਬਾਹ ਇਸ਼ਨਾਨ ਕਰ ਲਓ। ਅਤੇ ਇਹਨੂੰ ਕੰਚ ਦੀ ਸ਼ੀਸ਼ੀ 'ਚ ਪਾ ਕੇ ਰੱਖਣਾ, ਕਿਉਂਕਿ ਮੈਂ ਹੁਣ ਕਿਰਾਂ ਥੋੜ੍ਹਾ ਜਿਹਾ ਹੋਰ ਕੰਮ ਨਾਲ ਕਰੀ ਜਾਂਦੀ ਹਾਂ। ਦੇਖੋ, ਕੁੱਕਰ ਧਰਿਆ ਪਿਆ ਆਪਣਾ, ਅਤੇ ਮੈਂ ਇਹਨੂੰ ਕੰਚ ਦੀ ਸ਼ੀਸ਼ੀ 'ਚ ਪਾ ਕੇ ਰੱਖਦੀ ਹਾਂ ਅਤੇ ਫਿਰ ਮੈਂ ਇਹਨੂੰ ਵਰਤੂੰਗੀ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।